ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰ ਸ਼ਰਮਾ ਪੰਜਾਬ ਅਪਡੇਟਸ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਲੋਕ ਸੰਗਤ ਦੇ ਮਸਲੇ ਹੱਲ ਕਰਨ ਲਈ ਪੱਟੀ ਦਫ਼ਤਰ ਤੋਂ ਲਾਈਵ ਹੋਏ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਕਿ ਪਿੰਡ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਲਦ ਹੱਲ ਕਰਨ ਦਾ ਭਰੋਸਾ ਵੀ ਦਿੱਤਾ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਆਪਣੇ ਦਫ਼ਤਰ ਦੇ ਵਿੱਚ ਬੈਠੇ ਨੇ ਤੇ ਦਫ਼ਤਰ ਦੇ ਵਿੱਚ ਹੀ ਜਿਨ੍ਹਾਂ ਲੋਕਾਂ ਦੀਆਂ ਸਮੱਸਿਆਵਾਂ ਹਨ ਉਹ ਮੰਤਰੀ ਸਾਹਿਬ ਕੋਲ ਪਹੁੰਚੇ ਹੋਏ ਹਨ ਆਪਣੀਆਂ ਸਮੱਸਿਆਵਾਂ ਨੂੰ ਲੈ ਕੇ, ਅਤੇ ਫੋਨ ਉੱਤੇ ਵੀ ਕੁਝ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਫੋਨ ਕਾਲ ਤੇ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨਜ਼ਰ ਆਏ ਅਤੇ ਜਲਦ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਹੱਲ ਕਰਨ ਦਾ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ।
ਹਾਂਜੀ, ਸਾਨੂੰ ਪਲੀਜ਼ ਇਨਸਾਫ ਦਿਵਾਓ। ਮੈਂ ਬੜੇ ਧੱਕੇ ਖਾਧੇ ਆ।
ਨਹੀਂ,
ਮੇਰਾ ਬੇਟਾ ਛੇ ਸਾਲ, ਮੇਰੇ ਹਸਬੰਡ ਦੀ ਡੈਥ ਹੋ ਗਈ ਨਾ, ਮੇਰੇ ਸਹੁਰਿਆਂ ਨੇ ਸਾਨੂੰ ਪੂਰੀ ਪ੍ਰਾਪਰਟੀ ਦਿੱਤੀ। ਏਕੜ ਜ਼ਮੀਨ ਆਉਂਦੀ ਸੀ ਮੇਰੇ ਹਸਬੰਡ ਨੂੰ, ਜਿਹਦੇ ਚੋਂ ਅਸੀਂ ਬੜੀ ਮੁਸ਼ਕਲ ਨਾਲ ਬੜੇ ਸਾਲਾਂ ਬਾਅਦ ਗਿਆਰਾਂ
ਤੁਸੀਂ ਤੁਸੀਂ ਭਾਈ ਜੀ ਕਿੱਥੇ ਰਹਿੰਦੇ ਜੀ? ਕਿੱਥੇ ਰਹਿੰਦੇ ਜੀ?
ਅਸੀਂ ਵਰਜੀਨੀਆ ਰਹਿੰਦੇ ਹਾਂ ਜੀ, ਅਮਰੀਕਾ 'ਚ।
ਅੱਛਾ, ਅਮਰੀਕਾ ਰਹਿੰਦੇ ਤੁਸੀਂ। ਤੇ ਜ਼ਮੀਨ ਕਿਹੜੇ ਪਿੰਡ ਤੁਹਾਡੀ ਇੱਥੇ?
ਹਾਂਜੀ, ਇੱਥੇ ਜਿੱਥੇ ਅਹ, ਸਿੱਧੂ ਦੀ ਕੋਠੀ ਆ, ਉੱਥੇ ਨਾਲ ਹੀ ਖੈਰਾਬਾਦ ਪਿੰਡ ਆ। ਤੀਹ ਏਕੜ ਆਉਂਦੀ ਹੈ ਪਰ ਉਹਨਾਂ, ਹਾਂਜੀ, ਤੀਹ ਏਕੜ।
ਤੀਹ ਏਕੜ।
ਪਰ ਉਹਨਾਂ ਦੀ ਡੈਥ ਤੋਂ ਬਾਅਦ ਮੇਰੇ ਫਾਦਰ ਲਾ ਆਉਂਦੇ ਰਹੇ ਆ, ਸਾਡੇ ਕੋਲ ਤਿੰਨ ਵਾਰੀ ਹੋ ਕੇ ਗਏ ਅਮਰੀਕਾ ਤੋਂ। ਉਹਨਾਂ ਮੇਰੇ ਦਿਓਰ ਨੇ ਸਾਰੀ ਉਹ ਉਹਨੇ ਪਹਿਲਾਂ ਰੱਖ ਲਈ, ਫਿਰ ਸਰਦਾਰ ਕਾਹਨ ਸਿੰਘ ਪੰਨੂ ਜਿਹੜੇ ਪੁਲਿਸ ਕਮਿਸ਼ਨਰ ਸੀ, ਉਹਨਾਂ ਨੇ ਸਾਨੂੰ ਗਿਆਰਾਂ ਕਿੱਲੇ।
ਅੱਛਾ, ਨਹੀਂ ਪੁਲਿਸ ਕਮਿਸ਼ਨਰ ਨਹੀਂ, ਡਿਪਟੀ ਕਮਿਸ਼ਨਰ ਹੀ, ਡੀਸੀ ਕਾਹਨ ਸਿੰਘ ਪੰਨੂ।
ਹਾਂਜੀ, ਮੈਨੂੰ ਬੜੀ ਬੁਰਾ, ਹਾਂਜੀ, ਸੌਰੀ, ਮੈਨੂੰ ਬਹੁਤਾ ਨਹੀਂ ਪਤਾ, ਪਰ ਉਹਨਾਂ ਨੇ ਕਾਲ ਕੀਤੀ, ਮੇਰੇ ਬੇਟੇ ਨੇ ਈਮੇਲ ਭੇਜੀ ਸੀ ਕਿ ਚਾਚਾ ਜੀ ਮੇਰੇ ਜ਼ਮੀਨ ਨਹੀਂ ਦੇ ਰਹੇ। ਉਹਨਾਂ ਫਿਰ ਸਾਨੂੰ ਗਿਆਰਾਂ ਕਿੱਲੇ ਜ਼ਮੀਨ ਦਵਾਈ ਸੀ ਉਦੋਂ।
ਕਾਹਨ ਸਿੰਘ ਪੰਨੂ ਨੇ ਆ
ਤੇ ਉਸ ਤੋਂ ਮਾੜੀ ਕਿਸਮਤ ਨੂੰ ਅਹ, ਵਿਆਹ ਕਰ ਦਿੱਤਾ ਮੈਂ ਤਰਨਤਾਰਨ। ਫਾਈਨਲੀ ਅਸੀਂ ਲੈਫਟ।
ਤੁਹਾਡਾ ਨਾ ਆ ਤੁਹਾਡਾ ਸਪੀਕਰ ਔਨ ਜੇ ਆ, ਤੁਹਾਡਾ ਰਿਸ਼ਤੇਦਾਰ ਵੀ ਸਾਰੀ ਗੱਲ ਸੁਣਦਾ ਪਿਆ ਜੀ।
ਹਾਂਜੀ, ਠੀਕ ਦੱਸ ਰਹੀ ਹਾਂ ਮੈਂ, ਜੋ ਦਾ ਸੱਚ ਦੱਸ ਰਹੀ ਹਾਂ, ਕੋਈ ਵੀ ਇਹਦੇ ਚ ਝੂਠ ਨਹੀਂ ਹੈਗਾ।
ਹਾਂ। ਹੂੰ ਹੂੰ
ਉਹ ਸਾਰੇ ਅਹ, ਮਤਲਬ ਉਸ ਤੋਂ ਬਾਅਦ ਅਸੀਂ ਉਹ ਲੜਕੀ ਦੀ ਲਾਸਟ ਮਿੰਟ ਤੇ ਸਾਨੂੰ ਪਟੀਸ਼ਨ ਕੈਂਸਲ ਕਰਾਉਣੀ ਪਈ। ਹਾਂਜੀ, ਮੱਖਣ ਸਾਨੂੰ ਧਮਕੀਆਂ ਬਹੁਤ ਦਿੰਦਾ ਸੀ।
ਹੂੰ
ਉਹਦੀ ਸਾਡੇ ਕੋਲ ਰਿਕਾਰਡਿੰਗ ਕਹਿੰਦਾ ਸੀ ਕਿ ਅੱਗੇ ਕਾਲਕੀਆਂ ਵਾਲਿਆਂ ਦੀ ਜ਼ਮੀਨ ਅਸੀਂ ਰੱਖ ਸਾਂਭ ਲਈ ਸੀ, ਹੁਣ ਤੁਹਾਡੀ ਜ਼ਮੀਨ ਨਹੀਂ ਛੱਡਣੀ। ਚਾਚਾ ਚਲੋ ਤੁਸੀਂ ਮਾਮਾ,
ਨਹੀਂ ਤੁਸੀਂ ਨਹੀਂ ਤੁਸੀਂ ਨਹੀਂ ਇਹਨਾਂ ਤੋਂ ਡਰ ਕੇ ਜ਼ਮੀਨ ਤੁਹਾਡੇ ਨਾਲ ਤੁਹਾਡੇ ਤੋਂ ਇਸ ਤਰ੍ਹਾਂ ਕੌਣ ਖੋਲੂ ਜ਼ਮੀਨ ਹੈ, ਹੱਦ ਹੋ ਗਈ ਹੈ।
ਸਾਨੂੰ ਪਤਾ ਹੀ ਨਹੀਂ, ਅਸੀਂ ਹੁਣ ਇੰਨੇ ਸਾਲਾਂ ਦੇ ਇੱਥੇ ਆਏ, ਚਾਲੀ ਸਾਲ ਤੋਂ ਜ਼ਿਆਦਾ।
ਨਹੀਂ ਭੈਣਾ, ਜ਼ਮੀਨ ਕੋਈ ਜੇਬ 'ਚ ਥੋੜਾ ਪਾ ਕੇ ਲੈ ਜੂਗਾ। ਜ਼ਮੀਨ ਜ਼ਮੀਨ ਜਿਹਦੇ ਨਾਲ ਹੈ ਉਹਦੇ ਨਾਲ ਹੀ ਰਹਿਣੀ ਹੈ, ਕੋਈ ਜੇਬ 'ਚ ਪਾ ਕੇ ਲੈ ਜੂ ਜ਼ਮੀਨ?
ਹੁਣ ਸਾਨੂੰ ਦੱਸੋ ਜੀ, ਇਨਸਾਫ ਕਰਵਾਓ ਪਲੀਜ਼। ਤੁਹਾਡੇ ਤੋਂ ਮੈਨੂੰ ਆਸ ਆ, ਮੈਂ ਤੁਹਾਨੂੰ
ਨਹੀਂ ਕੀ ਕੀ ਨਹੀਂ ਤੁਸੀਂ ਕੀ ਤੁਸੀਂ ਕੀਤਾ ਕੀ ਆ, ਹੋਇਆ ਕੀ ਆ ਮੁੜ ਕੇ ਉਹਦੇ ਬਾਅਦ?
ਉਹਦੇ ਬਾਅਦ ਉਹਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ, ਫੋਨ ਸਾਡਾ ਚੁੱਕਣਾ ਬੰਦ ਕਰ ਦਿੱਤਾ ਤੇ ਬਸ ਸਾਨੂੰ ਪ- ਫਿਰ ਸਾਨੂੰ ਬਾਅਦ ਵਿੱਚ ਕਿਸੇ ਨੇ ਆਖਿਆ ਵੀ ਉਹ ਉਹਨੇ ਤੇ ਧੋਖੇ ਨਾਲ ਤੁਹਾਡੇ ਕੋਲ ਜ਼ਮੀਨ ਲੈ ਲਈ ਹੈ। ਹੁਣ ਅਸੀਂ ਕੋਰਟ 'ਚ ਤੇ ਉਹਨੂੰ ਫੜਿਆ ਆ ਵੈਸੇ, ਪਰ ਜੇ ਤੁਸੀਂ ਸਾਡੀ ਹੈਲਪ ਕਰੋ ਕਿੰਨਾ ਕੁ।
ਕੋਈ ਨਹੀਂ, ਮੈਂ ਕੋਈ ਨਹੀਂ ਮੈਂ ਐਸਐਸਪੀ ਸਾਹਿਬ ਨਾਲ ਕਰਦਾ ਗੱਲ, ਕੋਈ ਗੱਲ ਨਹੀਂ, ਤੁਹਾਡਾ ਨਿਆਂ ਕਰਾਉਣੇ ਇਸ ਤਰ੍ਹਾਂ ਤੇ ਫਿਰ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਇਸ ਤਰ੍ਹਾਂ ਜ਼ਮੀਨ ਵੇਚਿਆ ਕਰੂਗਾ।
ਹਾਂਜੀ,
ਕੋਈ ਗੱਲ ਨਹੀਂ, ਫਿਕਰ ਨਾ ਕਰੋ ਭੈਣਾ, ਤੁਹਾਡੀ ਪੂਰੀ ਮਦਦ ਕਰਾਂਗੇ, ਠੋਕ ਕੇ ਮਦਦ ਕਰਾਂਗੇ, ਕੋਈ ਗੱਲ ਨਹੀਂ। ਉਹ ਨਹੀਂ ਭੈਣਾ, ਖਰਚਾ ਖੁਰਚਾ ਨਹੀਂ ਕੋਈ ਵੀ ਲੈਣਾ, ਇਹ ਦਿਮਾਗ ਚੋਂ ਗੱਲ ਕਰ ਦੋ।
ਸਾਨੂੰ
ਮੈਂ ਤੇ ਉਹੀ ਗੱਲ ਸੁਣੋ ਭੈਣਾ, ਗੱਲ ਸੁਣ ਲਓ।
ਨਹੀਂ ਮੇਰੀ ਤੁਸੀਂ ਬਹੁਤ ਚੰਗੇ।
ਉਹ ਮੇਰੀ ਗੱਲ, ਉਹ ਭੈਣ ਗੱਲ ਤੇ ਸੁਣ ਲਾ, ਉਹ ਮੇਰੀ ਵੀ ਸੁਣ ਲਾ ਗੱਲ।
ਹਾਂਜੀ ਹਾਂਜੀ।
ਮੈਨੂੰ ਤੁਹਾਡਿਆਂ ਦੁਆਵਾਂ ਦੀ ਲੋੜ ਆ, ਮੈਨੂੰ ਪੈਸਿਆਂ ਪੂਸਿਆਂ ਦੀ ਖਰਚਿਆਂ ਦੀ ਲੋੜ ਨਹੀਂ ਗੀ। ਤੁਹਾਡੀ ਆਪਾਂ ਠੋਕ ਕੇ ਮਦਦ ਕਰਾਂਗੇ, ਉਹਨਾਂ ਬੰਦਿਆਂ ਦੇ ਪਰਚਾ ਵੀ ਦਰਜ ਹੋਊਗਾ, ਤੁਹਾਡੀ ਜ਼ਮੀਨ ਦੀ ਰਜਿਸਟਰੀ ਵੀ ਕੈਂਸਲ ਹੋਊਗੀ, ਫਿਕਰ ਨਾ ਕਰੋ।
ਅੱਛਾ ਜੀ, ਮੈਂ ਬੇਟਾ ਮੇਰੇ ਸ਼ਾਇਦ ਤੁਸੀਂ ਬੱਚੇ ਵਰਗੇ ਹੋ, ਮੈਨੂੰ ਬਸ ਇਨਸਾਫ ਤੁਹਾਡੇ ਤੋਂ ਹੀ ਆਸ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਨੇ, ਅਮਰਿੰਦਰ ਸਿੰਘ ਨੇ, ਅਹ ਮਜੀਠੀਏ ਨੇ ਸਾਡਾ ਬੇੜਾ ਗਰਕ ਕੀਤਾ। ਮਜੀਠੀਏ ਨੇ ਸਾਡੇ ਤੇ ਝੂਠੇ ਪਰਚੇ ਰਜਿਸਟਰਡ ਕਰਾਏ ਮੇਰੇ ਬੇਟੇ ਤੇ ਸਿਰ ਤੇ।
ਨਹੀਂ ਮਜੀਠੀਏ ਨੇ ਕਿਉਂ ਕਰਾਏ? ਤੁਹਾਡਾ ਕੰਮ ਮਜੀਠੀਏ ਨੂੰ ਪੈਂਦਾ ਸੀ।
ਮਜੀਠੀਆ ਉਦੋਂ ਇੱਕ ਬਾਦਲਾਂ ਦਾ ਰਾਜ ਸੀ ਨਾ, ਜਦੋਂ ਪੰਦਰਾਂ ਦੇ ਵਿੱਚ ਮੇਰੇ ਬੇਟੇ ਦਾ ਵਿਆਹ ਹੋਇਆ ਪੰਦਰਾਂ ਚ, ਉਦੋਂ ਬਾਦਲਾਂ ਦਾ ਸੀ ਤੇ ਬਾਦਲਾਂ ਉਹ ਜਿਹੜਾ ਡੇਰਾ ਵਾਲਾ ਡੇਰੇ ਵਾਲਾ ਜਿਹੜਾ ਵੋਟਾਂ ਦੇ ਕੇ ਇਹਨੂੰ ਜਿਤਾਉਂਦਾ ਹੁੰਦਾ ਮਜੀਠੀਏ ਨੂੰ, ਉਹਨੇ ਅਪਰੋਚ ਕੀਤੀ ਉਹਨਾਂ ਕੁੜੀ ਵਾਲਿਆਂ ਦੀ ਤੇ ਉਹ ਉਹ ਤਾਂ ਕਰਕੇ ਸਾਡੇ ਤੇ ਝੂਠੇ ਰਜਿਸਟਰ ਹੋਏ, ਕੇਸ ਰਜਿਸਟਰਡ ਹੋਏ ਸਾਰੇ ਦਾਜ ਦਾ ਇਹ ਉਹ।
ਹੂੰ ਹੂੰ ਹੂੰ
ਅਸੀਂ ਦਾਜ ਕੀ ਕਰਨਾ ਸੀ ਇੱਥੇ ਜਾ ਕੇ ਸਮਝਦੇ ਨਹੀਂ।
ਹੂੰ ਹੂੰ ਹੂੰ
ਇੱਕ ਕਿਲੋ ਤੋਂ ਜ਼ਿਆਦਾ ਉਸ ਕੁੜੀ ਕੋਲ ਛੱਡ ਕੇ ਆਏ ਹਾਂ। ਡਰਦੇ ਅਸੀਂ ਭੱਜ ਆਏ ਜਦੋਂ ਸਾਨੂੰ ਪਤਾ ਲੱਗਾ ਵੀ ਸਾਡੇ ਨਾਲ ਗਲਤ ਹੋ ਗਿਆ।
ਕੀ
ਹਫ਼ਤੇ 'ਚ ਇੱਕ ਇੱਕ ਹਫ਼ਤੇ 'ਚ ਅਸੀਂ ਵਾਪਸ ਆ ਗਏ ਸਾਈਡ ਤੋਂ।
ਨਹੀਂ ਕੀ ਛੱਡ ਗਿਆ ਇਹ ਕੁੜੀ ਕੋ?
ਛੇ ਨੂੰ ਇੱਕ ਇੱਕ ਕਿਲੋ ਤੋਂ ਜ਼ਿਆਦਾ ਗੋਲਡ ਛੱਡ ਕੇ, ਸੋਨਾ ਜਿਹੜਾ ਪਾਇਆ ਸੀ, ਕਿਉਂਕਿ ਮੈਂ ਇੱਥੋਂ ਸਾਰਾ ਅਸੀਂ ਪਾਇਆ ਸੀ।
ਅੱਛਾ, ਤੁਸੀਂ ਪਾਇਆ ਸੀ।
ਹਾਂਜੀ, ਅਸੀਂ ਛੱਡ ਕੇ ਆਏ ਹਾਂ।
ਹੂੰ ਤੁਸੀਂ ਇੰਡੀਆ ਆਓ, ਡਰੋ ਨਾ, ਤੁਹਾਡੀ ਆਵਾਜ਼ ਨਹੀਂ ਕੋਈ ਦਾ, ਇੰਡੀਆ ਆਓ, ਤੁਹਾਡੀ ਮੈਂ ਮਦਦ ਕਰੂੰਗਾ।
ਸਾਨੂੰ ਸਮਝ ਨਹੀਂ ਆਉਂਦੀ ਕਿ।
Punjab Updates ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।